ਬੋਲੋ, ਸਮਝਦੇ ਹੋ ਕਿ ਨਹੀਂ? ਅੱਜ ਇਨਸਾਨ ਦੇ ਜੀਵਨ 'ਚ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਬੰਦਾ ਨਾਲ ਹੀ ਰੋਣਾ ਸ਼ੁਰੂ ਕਰ ਦਿੰਦਾ। ਉਹ ਯਕੀਨ ਕਿਉਂ ਨਹੀਂ ਰੱਖਦੇ ਕਿ ਜੇ ਪ੍ਰੋਬਲਮ ਆਈ ਹੈ ਤਾਂ ਮੈਨੂੰ ਯਕੀਨ ਹੈ ਆਪਣੇ ਮਾਲਿਕ ਤੇ, ਇਹ ਪ੍ਰੋਬਲਮ ਆਈ ਨਾ ਦੂਰ ਵੀ ਹੋਏਗੀ, ਮੇਰਾ ਬਾਲ ਵੀ ਵਿੰਗਾ ਨਹੀਂ ਹੁੰਦਾ, ਕਿਉਂਕਿ ਮੈਨੂੰ ਪਤਾ ਮੇਰਾ ਮੁਰਸ਼ਿਦ, ਮੇਰਾ ਮਾਲਿਕ ਮੇਰੇ। ਇਦਾਂ ਦਾ ਵਿਸ਼ਵਾਸ ਚਾਹੀਦਾ ਹੈ। ਤਾਂ ਜੇ ਬੰਦਾ ਉਦਾਂ ਹੀ ਘਬਰਾ ਜਾਵੇ, ਇੱਥੇ ਦੇਖਿਆ ਕਿ ਬੰਦੇ ਨੂੰ ਮਾੜੀ ਜਿਹੀ ਪ੍ਰੋਬਲਮ ਆਂਦੀ ਨਾ, ਤਾਂ ਫਰਜ਼ ਕਰੋ ਜੇ ਡਾਕਟਰ ਕਹਿੰਦਾ ਤੇਰੇ ਪੱਥਰੀ ਹੈ, ਹੈਂ, ਨਾਲ ਹੀ ਰੋਣਾ ਸ਼ੁਰੂ ਕਰ ਦੋ। ਪੱਥਰੀ ਕੋਈ ਐਡੀ ਵੱਡੀ ਚੀਜ਼ ਹੈ? ਸਮਝਦੇ ਹੋ ਕਿ ਨਹੀਂ? ਯਾਨੀ ਉਦਾਹਰਨ ਦੇ ਰਹੇ ਹਾਂ ਅਸੀਂ। ਉਹ ਬੰਦਾ ਨਾਲ ਹੀ ਮਾੜੀ ਮਾੜੀ ਦੁੱਖ ਤੇ ਬੰਦਾ ਰੋਣਾ ਸ਼ੁਰੂ ਕਰ ਦਿੰਦਾ ਹੈ। ਉਹ ਦੁੱਖ ਆਉਣ ਰੋ ਨਾ, ਬਲਕਿ ਜਿੱਥੇ ਦੁੱਖ ਹੋਵੇ ਨਾ, ਡਾਕਟਰ ਕਹਿੰਦਾ ਇੱਥੇ ਆ ਪ੍ਰੋਬਲਮ ਆ, ਰੱਖੋ ਹੱਥ ਉੱਤੇ ਔਰ ਕਰੋ ਆਪਣੇ ਮਾਲਿਕ ਨੂੰ ਯਾਦ ਕਿ ਮੇਰਾ ਮਾਲਿਕ ਮੇਰੇ ਤੇ ਰਹਿਮਤ ਕਰ ਰਿਹਾ, ਮੇਰੀਆਂ ਸਾਰੀਆਂ ਤਕਲੀਫਾਂ ਦੁੱਖ ਦੂਰ ਹੋ ਰਹੇ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ। ਤਾਂ ਫਿਰ ਤੁਸੀਂ ਦੇਖੋਗੇ ਵਿਸ਼ਵਾਸ ਨਾਲ, ਠੀਕ ਹੈ, ਜੋ ਡਾਕਟਰਾਂ ਦਾ ਟ੍ਰੀਟਮੈਂਟ ਆ ਉਹ ਵੀ ਭਾਵੇਂ ਕਰਾਓ, ਪਰ ਉਹਦੇ ਨਾਲ ਨਾਲ ਮਾਲਕ ਦੀ ਰਹਿਮਤ ਤੇ ਵਿਸ਼ਵਾਸ ਵੀ ਰੱਖੋ, ਤਾਂ ਫਿਰ ਕੀ ਹੁੰਦਾ ਹੈ? ਉਹ ਦੁੱਖ ਹੁੰਦਾ ਵੀ ਹੈ ਤਾਂ ਦੂਰ ਹੋ ਜਾਂਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇੱਕ ਬਹੁਤ ਬੜੀ ਰਾਈਟਰ ਹੋਈ ਹੈ, ਲੂਇਸ ਐਲ ਹੇ ਉਹਦਾ ਨਾਮ ਹੈ। ਉਹਨੇ ਵਿਸ਼ਵਾਸ ਦੀ ਤਾਕਤ ਨਾਲ ਹੀ, ਉਹਨੂੰ ਕੈਂਸਰ ਦੀ ਪ੍ਰੋਬਲਮ ਸੀ। ਕਾਹਦੀ ਪ੍ਰੋਬਲਮ ਸੀ? ਕੈਂਸਰ ਦੀ ਪ੍ਰੋਬਲਮ ਸੀ। ਪਰ ਉਹਨੇ ਉਹ ਲਾਇਲਾਜ ਕੈਂਸਰ ਦੀ ਬਿਮਾਰੀ ਨੂੰ, ਲਾਸਟ ਸਟੇਜ ਸੀ, ਉਹਨੇ ਆਪਣੇ ਵਿਸ਼ਵਾਸ ਦੇ ਜ਼ਰੀਏ, ਹੀਲਿੰਗ ਦੇ ਜ਼ਰੀਏ ਹੀ, ਯਾਨੀ ਪ੍ਰਾਰਥਨਾ ਦੇ ਜ਼ਰੀਏ ਉਹਨੂੰ ਠੀਕ ਕਰ ਲਿਆ। ਔਰ ਅੱਜ ਉਹ ਦੂਜਿਆਂ ਨੂੰ ਗਾਈਡੈਂਸ ਦੇ ਰਹੀ ਹੈ ਕਿ ਜੇ ਤੁਹਾਨੂੰ ਕੋਈ ਬੜੀ ਤੋਂ ਬੜੀ ਪ੍ਰੋਬਲਮ ਵੀ ਹੈ ਤਾਂ ਤੁਸੀਂ ਪ੍ਰਾਰਥਨਾ ਦੀ ਸ਼ਕਤੀ ਨਾਲ, ਵਿਸ਼ਵਾਸ ਦੀ ਸ਼ਕਤੀ ਨਾਲ ਉਹਨੂੰ ਠੀਕ ਕਰ ਸਕਦੇ ਹੋ। ਹੁਣ ਇਸ ਦੇ ਉੱਪਰ ਕਈ ਕਿਤਾਬਾਂ ਲਿਖ ਦਿੱਤੀਆਂ। ਬੋਲੋ, ਸਮਝਦੇ ਹੋ ਕਿ ਨਹੀਂ? Heal Your Body, Heal Your Mind, ਕਈ ਬੁੱਕਸ ਲਿਖ ਦਿੱਤੀਆਂ ਉਹਨਾਂ ਕਿ ਤੁਸੀਂ ਸਿਰਫ ਸੋਚ ਕੇ ਹੀ, ਸੋਚ ਕੇ, ਸਿਰਫ ਇਹ ਨਹੀਂ ਸੋਚਣਾ ਕਿ ਲੈ ਵੀ ਆਹ ਮੇਰਾ, ਉਹ ਕਹਿੰਦੇ ਨਾਲ ਨਾਲ ਇਹ ਰੱਖਣਾ ਕਿ ਇੱਕ ਗੋਡ, ਇੱਕ ਤਾਕਤ ਹੈ ਕਿ ਜਿਹੜੀ ਮੈਨੂੰ ਠੀਕ, ਕਹਿ ਦਿਓ, ਕਰ ਰਹੀ ਹੈ। ਇਹ ਨਹੀਂ ਕਹਿਣਾ ਕਰ ਸਕਦੀ ਹੈ, ਕਰ ਸਕਦੀ ਹੈ ਪਤਾ ਨਹੀਂ ਕਦੋਂ ਕਰਨਾ ਹੈ। ਇੱਕ ਤਾਕਤ ਹੈ ਜੋ ਮੈਨੂੰ ਠੀਕ ਕਰ ਰਹੀ ਹੈ, ਮੈਂ ਠੀਕ ਹੋ ਰਿਹਾ ਹਾਂ। ਜਦੋਂ ਆਪਾਂ ਇਹ ਗੱਲ ਕਹਿੰਦੇ ਆ ਮੈਂ ਠੀਕ ਹੋ ਰਿਹਾ ਹਾਂ, ਤੇ ਇਹਦਾ ਮਤਲਬ ਹੁਣ ਮੈਨੂੰ ਯਕੀਨ ਹੈ ਉਹ ਰਹਿਮਤ ਮੇਰੇ ਤੇ ਹੋ ਰਹੀ ਹੈ, ਉਹ ਕਿਰਪਾ ਮੇਰੇ ਤੇ ਹੋ ਰਹੀ ਹੈ। ਕਹਿੰਦੇ ਸਾਡੀ ਸੋਚ ਹੀ ਸਾਡੀ ਬਾਡੀ ਦੇ ਅੰਦਰ ਉਹ ਜਿਹੜੇ ਸੈੱਲ ਹੁੰਦੇ ਨਾ, ਜਿੱਦਾਂ ਕਿ ਡਾਕਟਰ ਬਰੂਸ ਲਿਪਟਨ ਨੇ ਦੱਸਿਆ ਹੈ ਕਿ ਸਾਡੀ ਬਾਡੀ ਦੇ ਵਿੱਚ 50,000 ਕਰੋੜ ਸੈੱਲ ਹੈ, ਜਿਹਨਾਂ ਤੋਂ ਸਾਡਾ ਸਰੀਰ ਬਣਿਆ ਹੈ, ਕਿ ਜਦੋਂ ਅਸੀਂ ਪੋਜ਼ਿਟਿਵ ਸੋਚਦੇ ਹਾਂ, ਵਿਸ਼ਵਾਸ ਵਾਲੀ ਸੋਚ ਸੋਚਦੇ ਹਾਂ, ਤਾਂ ਸਾਡੇ ਜਿਹੜੇ ਪੋਜ਼ਿਟਿਵ ਸੈੱਲ ਹੈ ਉਹ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਹੈ ਔਰ ਸਾਡੇ ਦੁੱਖਾਂ ਨੂੰ, ਸਾਡੀਆਂ ਪ੍ਰੋਬਲਮਾਂ ਨੂੰ ਖਤਮ ਕਰਨਾ ਸ਼ੁਰੂ ਕਰ ਦਿੰਦੇ ਸਾਡੇ ਅੰਦਰਲੇ ਸੈੱਲ, ਕਿਉਂਕਿ ਪੋਜ਼ਿਟਿਵ ਵੇਵਸ ਛੱਡਦੇ ਉਹ, ਪੋਜ਼ਿਟਿਵ ਤਰੰਗਾਂ ਛੱਡਦੇ ਆ। ਤਾਂ ਜਦੋਂ ਅਸੀਂ ਸ਼ੰਕਾ ਕਰਦੇ ਹਾਂ, ਜਦੋਂ ਡਰ ਕਰਦੇ ਹਾਂ, ਯਾਨੀ ਡਰ ਹੁੰਦਾ ਸਾਡੇ ਅੰਦਰ, ਚਿੰਤਾ ਹੁੰਦੀ ਹੈ ਸਾਡੇ ਅੰਦਰ, ਤਾਂ ਫਿਰ ਸਾਡੇ ਨੈਗੇਟਿਵ ਸੈੱਲ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ। ਔਰ ਜਿਹੜੇ ਨੈਗੇਟਿਵ ਸੈੱਲ ਜਦੋਂ ਉਹ ਆਪਣੇ ਪਾਵਰ ਨੂੰ ਰਿਲੀਜ਼ ਕਰਦੇ ਤਾਂ ਸਾਡੀ ਬਾਡੀ ਬਿਮਾਰ ਹੁੰਦੀ ਚਲੀ ਜਾਂਦੀ ਹੈ।
ਇਸ ਲਈ ਇਹਦੇ ਅੰਦਰ ਨੈਗੇਟਿਵਿਟੀ ਵੀ ਹੈ। ਜਿੱਦਾਂ ਹਰ ਸੈੱਲ ਦੇ ਵਿੱਚ ਤੁਸੀਂ ਦੇਖੋਗੇ, ਜਿਹੜਾ ਖਿਡੌਣਿਆਂ 'ਚ ਪਾਉਂਦੇ ਨਾ, ਇੱਕ ਪਾਸੇ ਪਲੱਸ ਦਾ ਸਾਈਨ ਹੁੰਦਾ, ਇੱਕ ਪਾਸੇ ਮਾਈਨਸ ਦਾ ਹੁੰਦਾ ਹੈ, ਕਿਉਂਕਿ ਹਰ ਐਨਰਜੀ ਵਿੱਚ ਨੈਗੇਟਿਵ ਵੀ ਹੈ, ਪੋਜ਼ਿਟਿਵ ਵੀ ਹੈ। ਬਿਜਲੀ ਦੀਆਂ ਦੋ ਤਾਰਾਂ ਹੁੰਦੀਆਂ, ਇੱਕ ਨੈਗੇਟਿਵ ਹੁੰਦੀ ਹੈ, ਹੁੰਦੀ ਹੈ ਕਿ ਨਹੀਂ? ਕਿਸੇ ਬਿਜਲੀ ਵਾਲੇ ਨੂੰ ਪੁੱਛੋ ਜਦੋਂ ਤਾਰਾਂ ਦੋ ਲਾਉਂਦਾ ਹੈ ਕਿ ਭਾਈ ਇਹ, ਉਹ ਕਹਿੰਦੇ ਇੱਕ ਅਰਥ ਦੀ ਹੈ, ਇੱਕ ਨੈਗੇਟਿਵ ਹੈ, ਇੱਕ ਪੋਜ਼ਿਟਿਵ ਹੈ। ਕਿਉਂਕਿ ਹਰ ਜਗ੍ਹਾ ਜਿੱਥੇ ਇਲੈਕਟ੍ਰਿਸਿਟੀ ਹੈ, ਔਰ ਤੁਸੀਂ ਚੁੰਬਕ ਵੀ ਦੇਖੋਗੇ, ਮੈਗਨੈਟਿਕ, ਮੈਗਨੇਟ ਦੇ ਅੰਦਰ ਵੀ ਨੈਗੇਟਿਵ ਵੀ ਹੈ, ਪੋਜ਼ਿਟਿਵ ਵੀ ਹੈ। ਤਾਂ ਹੀ ਚੁੰਬਕ ਦਾ ਇੱਕ ਹਿੱਸਾ ਖਿੱਚੇਗਾ ਔਰ ਇੱਕ ਹਿੱਸਾ ਦੂਰ ਕਰੇਗਾ। ਯਾਨੀ ਚੁੰਬਕ ਨੂੰ ਇਦਾਂ ਲਾਉਂਗੇ, ਖਿੱਚੇਗਾ, ਤਾਂ ਦੂਜਾ ਪਾਸਾ ਘੁਮਾ ਦਿਓ ਤਾਂ ਨਾਲ ਹੀ ਇਦਾਂ ਮਾਰੇਗਾ ਦੂਰ, ਕਿਉਂਕਿ ਨੈਗੇਟਿਵ ਪੋਜ਼ਿਟਿਵ ਦਾ ਪ੍ਰਭਾਵ ਹੈ। ਔਰ ਇਹੀ ਐਨਰਜੀਆਂ ਤੋਂ ਸਾਡੀ ਬਾਡੀ ਵੀ ਬਣੀ ਹੋਈ ਹੈ। ਸਾਡੇ ਅੰਦਰ ਇਲੈਕਟ੍ਰਿਕ ਪਾਵਰ ਵੀ ਹੈ ਤਾਂ ਮੈਗਨੈਟਿਕ ਪਾਵਰ ਵੀ ਸਾਡੀ ਬਾਡੀ 'ਚ ਹੈ। ਇਸ ਲਈ ਸਮਝਣਾ ਜ਼ਰਾ ਸਾਰਿਆਂ ਨੇ ਕਿ ਜਦੋਂ ਜਿੱਦਾਂ ਦੀ ਅਸੀਂ ਅੰਦਰ ਸੋਚ ਰੱਖਦੇ ਹਾਂ, ਵਿਸ਼ਵਾਸ ਰੱਖਦੇ ਹਾਂ, ਸਾਡੀ ਉਹ ਪਾਵਰ ਫਿਰ ਐਕਟੀਵੇਟ ਹੋ ਜਾਂਦੀ ਹੈ। ਜਿੱਦਾਂ ਸਮਝੋ ਤੁਹਾਡਾ ਲੈਫਟ ਰਾਈਟ ਹੈਂਡ ਆ, ਰਾਈਟ ਹੈਂਡ, ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਜਦੋਂ ਇਹਨੂੰ ਰਾਈਟ ਨਾਲ ਕੰਮ ਕਰਦੇ ਹੋ ਤਾਂ ਫਿਰ ਜਿੱਦਾਂ ਦੱਸਿਆ ਕਿ ਮੈਂ ਸੱਜੇ ਨਾਲ ਚੀਜ਼ ਚੱਕਣੀ ਹੈ ਤਾਂ ਸੱਜਾ ਕੰਮ ਕਰਦਾ, ਹੁਣ ਮੈਂ ਖੱਬੇ ਨਾਲ ਚੱਕਣੀ, ਖੱਬਾ ਕੰਮ ਕਰਦਾ, ਕਿਉਂਕਿ ਇਹਦਾ ਕੰਟਰੋਲ ਤੁਹਾਡੇ ਮਾਈਂਡ 'ਚ ਹੈ। ਹੁਣ ਤੁਸੀਂ ਕਹਿੰਦੇ ਹੋ ਮੈਂ ਸੱਜੇ ਹੱਥ ਦੀ ਮੁੱਠੀ ਬੰਦ ਕਰਨੀ ਹੈ, ਬੋਲੋ, ਸਮਝਦੇ ਹੋ ਕਿ ਨਹੀਂ? ਹੁਣ ਜਰਾ ਸੱਜਾ ਹੱਥ ਚੱਕੋ ਉੱਪਰ ਨੂੰ ਇਦਾਂ। ਹੁਣ ਸੱਜਾ ਹੀ ਕਿਉਂ ਚੱਕਿਆ? ਸੱਜਾ ਚੱਕੋ। ਸੱਜਾ ਹੀ ਕਿਉਂ ਚੱਕਿਆ? ਕਿਉਂਕਿ ਸੋਚ ਆ ਗਈ। ਮਾਈਂਡ ਨੇ ਸੋਚ ਲਿਆ ਸੱਜਾ ਚੱਕਣਾ, ਸੱਜਾ ਹੀ ਚੱਕਿਆ ਨਾ। ਤਾਂ ਹੁਣ ਜੇ ਮਾਈਂਡ ਸੋਚੇ ਖੱਬਾ ਕਰਨਾ, ਫਿਰ ਖੱਬਾ। ਯਾਨੀ ਇਹ ਮਾਈਂਡ ਕੰਟਰੋਲ ਕਰਦਾ ਹੈ। ਬਸ ਇਹ ਮਾਈਂਡ, ਜਦੋਂ ਅਸੀਂ ਇੱਥੇ ਵਿਸ਼ਵਾਸ ਵਾਲੇ ਥਾਟ ਲਿਆਂਦੇ ਹਾਂ ਕਿ ਮੈਨੂੰ ਯਕੀਨ ਹੈ ਕਿ ਮੈਂ ਕਰ ਸਕਦਾ ਹਾਂ, ਮੈਨੂੰ ਯਕੀਨ ਹੈ ਮੁਸ਼ਕਿਲ ਦਾ ਹੱਲ ਹੋ ਸਕਦਾ ਹੈ, ਤਾਂ ਮਾਈਂਡ ਫਿਰ ਸਾਡੇ ਪੋਜ਼ਿਟਿਵ ਜਿਹੜੇ ਹੈ ਨਾ, ਸਮਝ ਲਓ ਰਾਈਟ ਪੋਜ਼ਿਟਿਵ ਸੈਲਸ ਨੂੰ ਐਕਟੀਵੇਟ ਕਰ ਦਿੰਦਾ, ਜਿੰਨਾ ਸਾਨੂੰ ਐਨਰਜੀ, ਸ਼ਕਤੀ ਮਿਲਣੀ ਸ਼ੁਰੂ ਹੋ ਜਾਂਦੀ ਹੈ। ਤਾਂ ਜਦੋਂ ਸਾਡਾ ਮਾਈਂਡ ਸੋਚਦਾ ਹੈ ਕੰਮ ਬੜਾ ਔਖਾ ਹੈ, ਮੈਂ ਨਹੀਂ ਕਰ ਸਕਦਾ, ਇਹ ਮੁਸ਼ਕਿਲ ਬਹੁਤ ਬੜੀ ਹੈ, ਹੋ ਨਹੀਂ ਸਕਦੀ, ਤਾਂ ਫਿਰ ਸਾਡੇ ਨੈਗੇਟਿਵ ਸੈੱਲ ਜਿਹੜੇ ਹੈ ਉਹ ਚਾਰਜ ਹੁੰਦੇ, ਉਹ ਐਕਟਿਵ ਹੁੰਦੇ ਹੈ, ਉਹ ਸਾਨੂੰ ਵੀਕ ਕਰ ਦਿੰਦੇ ਹੈ, ਕਮਜ਼ੋਰ ਕਰ ਦਿੰਦੇ ਹੈ। ਹੁਣ ਤੁਸੀਂ ਕਮਜ਼ੋਰ ਬਣ ਕੇ ਜ਼ਿੰਦਗੀ ਜੀਣਾ ਚਾਹੁੰਦੇ ਹੋ ਜਾਂ ਬਹਾਦਰ ਬਣ ਕੇ? ਤਾਂ ਫਿਰ ਅੱਜ ਕਹਿ ਦਿਓ, ਕੀ ਕਹਿਣਾ ਹੈ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਕਿਉਂਕਿ ਜਦੋਂ ਵਿਸ਼ਵਾਸ ਦੀ ਗੱਲ ਹੁੰਦੀ ਹੈ ਤਾਂ ਸਾਡੇ ਪਲੱਸ ਵਾਲਾ ਯਾਨੀ ਪੋਜ਼ਿਟਿਵ ਜਿਹੜੇ ਸੈਲਸ ਹੈ ਉਹ ਐਕਟਿਵ ਹੋ ਜਾਂਦੇ ਆ। ਇਸ ਲਈ ਜਦੋਂ ਤੁਸੀਂ ਦੇਖੋਗੇ ਨਾ, ਹੁਣ ਫਰਜ਼ ਕਰੋ ਤੁਸੀਂ ਜ਼ਰਾ ਆਪ ਅੰਦਰ ਬੋਲ ਕੇ ਦੇਖਿਓ, ਆਹ ਕੰਮ ਬੜਾ ਔਖਾ ਹੈ, ਮੇਰੇ ਤੋਂ ਨਹੀਂ ਹੋਣਾ, ਤਾਂ ਤੁਹਾਡੇ ਅੰਦਰ ਕੀ ਹੁੰਦਾ ਹੈ? ਤਾਂ ਜਦੋਂ ਤੁਸੀਂ ਕਹੋ ਲੈ ਕੰਮ ਬੇਸ਼ੱਕ ਔਖਾ ਹੋਵੇ ਪਰ ਮੈਂ ਕਰ ਸਕਦਾ ਹਾਂ, ਕਿਉਂਕਿ ਮੈਨੂੰ ਆਪਣੇ ਆਪ ਤੇ ਤਾਂ ਆਪਣੇ ਮਾਲਿਕ ਤੇ ਪੂਰਾ, ਤਾਂ ਫਿਰ ਦੇਖੋ ਅੰਦਰ ਕੀ ਹੁੰਦਾ ਹੈ, ਫਰਕ ਪਤਾ ਲੱਗ ਜਾਂਦਾ ਸੋਚਣ ਦੇ ਨਾਲ ਹੀ। ਸਮਝਦੇ ਹੋ ਕਿ ਨਹੀਂ? ਇਸ ਲਈ ਅੱਜ ਤੋਂ ਜ਼ਿੰਦਗੀ ਨੂੰ ਖੁਸ਼ੀਆਂ ਨਾਲ ਭਰਨਾ ਹੈ ਤਾਂ ਆਪਣੇ ਜੀਵਨ ਦੀ ਸਾਰੀ ਨੈਗੇਟਿਵਿਟੀ ਇੱਥੇ ਹੀ ਛੱਡ ਜਾਓ।
ਬੋਲੋ, ਸਮਝਦੇ ਹੋ ਕਿ ਨਹੀਂ? ਅੱਜ ਤੋਂ ਕਦੀ ਨਾ ਸੋਚੋ ਆਹ ਕੰਮ ਨਹੀਂ ਹੋਣਾ ਜਾਂ ਮੇਰਾ ਆਹ ਕੰਮ ਨਹੀਂ ਬਣਨਾ ਜਾਂ ਮੈਂ ਆਹ ਕੰਮ, ਕਿਉਂਕਿ ਕਈ ਵਾਰ ਦੇਖਿਆ ਬੰਦਾ ਕੰਮ ਸ਼ੁਰੂ ਨਹੀਂ ਕਰਦਾ ਤਾਂ ਸੋਚਣ ਪਹਿਲੇ ਲੱਗਦਾ ਪਤਾ ਨਹੀਂ ਚੱਲਣਾ ਜਾਂ ਨਹੀਂ ਚੱਲਣਾ। ਪਹਿਲੀ ਨੈਗੇਟਿਵਿਟੀ ਹੈ ਤਾਂ ਐਨਰਜੀ ਆਣੀ ਕਿੱਥੋਂ ਹੈ? ਜੇ ਇੱਕ ਖਿਡਾਰੀ ਪਹਿਲੇ ਹੀ ਸੋਚ ਲਵੇ ਉਹ ਮੈਂ ਮੈਚ ਜਿੱਤਣਾ ਹੀ ਨਹੀਂ ਹੈ, ਮੈਂ ਤਾਂ ਹਾਰਨਾ ਹੀ ਹੈ, ਤਾਂ ਉਹ ਕਦੀ ਜਿੱਤ ਸਕੇਗਾ ਹੀ ਨਹੀਂ, ਕਿਉਂਕਿ ਪਹਿਲੀ ਨੈਗੇਟਿਵਿਟੀ ਉਹਦੇ ਅੰਦਰ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਤੇ ਇੱਕ ਸੋਚਦਾ ਹੈ ਕਿ ਠੀਕ ਹੈ, ਅਗਲੀ ਟੀਮ ਚਾਹੇ ਜਿੱਦਾਂ ਦੀ ਮਰਜ਼ੀ ਹੈ, ਪਰ ਮੈਂ ਪੂਰਾ ਜ਼ੋਰ ਲਗਾਣਾ, ਜਿੱਤ ਕੇ ਜਾਣਾ ਅੱਜ ਮੈਂ। ਉਹ ਕੋਸ਼ਿਸ਼ ਵੀ ਪੂਰੀ ਕਰੇਗਾ ਕਿ ਨਹੀਂ? ਕਿਉਂਕਿ ਪੂਰੀ ਕੋਸ਼ਿਸ਼ ਹੀ ਉਦੋਂ ਹੁੰਦੀ ਜਦੋਂ ਸਾਡੇ ਅੰਦਰ ਪੋਜ਼ਿਟਿਵਿਟੀ ਹੋਵੇ। ਤਾਂ ਜੇ ਪਹਿਲੇ ਹੀ ਸਾਡੇ ਅੰਦਰ ਨੈਗੇਟਿਵਿਟੀ ਹੋਵੇ ਤਾਂ ਕੋਸ਼ਿਸ਼ ਵੀ ਸਾਡੀ ਅਧੂਰੀ ਹੁੰਦੀ ਹੈ। ਤੇ ਕਦੀ ਕਰਕੇ ਦੇਖਣਾ, ਕਦੀ ਸੋਚ ਕੇ ਦੇਖਣਾ, ਵਿਚਾਰ ਕਰਕੇ ਦੇਖਣਾ ਕਦੀ, ਮੈਂ ਨਹੀਂ ਕਰ ਸਕਦਾ, ਉਹ ਕੋਸ਼ਿਸ਼ ਵੀ ਸਾਡੀ ਫਿਰ 50-50 ਹੁੰਦੀ ਹੈ। ਮੈਂ ਕਰ ਸਕਦਾ ਹਾਂ, ਮੈਂ ਕਰਨ ਦੀ ਕੋਸ਼ਿਸ਼ ਕਰਨੀ ਹੈ, ਠੀਕ ਹੈ ਔਖਾ ਆ ਪਰ ਮੈਂ ਕਰ ਸਕਦਾ ਹਾਂ, ਕਿਉਂਕਿ ਮੇਰਾ ਮਾਲਿਕ ਮੇਰੇ। ਫਿਰ ਸੋਚ ਦੇਖੋ, ਫਿਰ ਬੰਦਾ ਐਨਰਜੀ ਵੀ, ਤਾਕਤ ਵੀ ਪੂਰੀ ਲਾ ਦਿੰਦਾ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਇਹ ਕਈ ਵਾਰ ਇੱਕ ਘਟਨਾ ਦੱਸੀ ਦੀ ਹੈ, ਕਦੀ ਕਿਸੇ ਨੂੰ ਸ਼ਾਇਦ ਜਾਣ ਦਾ ਮੌਕਾ ਮਿਲਿਆ ਕਿ ਪਰਾਸ਼ਰ ਲੇਕ ਪੈਂਦੀ ਹੈ ਹਿਮਾਚਲ 'ਚ। ਇਹ ਨਾ ਕੁੱਲੂ ਔਰ ਮੰਡੀ ਦੇ ਵਿਚਕਾਰ ਇੱਕ ਸਾਈਡ ਨੂੰ ਰਸਤਾ ਜਾਂਦਾ ਹੈ। ਪਰਾਸ਼ਰ ਲੇਕ, ਪਰਾਸ਼ਰ ਰਿਸ਼ੀ ਦਾ ਮੰਦਿਰ ਹੈ। ਜਰਾ ਸਮਝਣਾ, ਗਿਆ ਕੋਈ ਉੱਥੇ ਪਰਾਸ਼ਰ ਲੇਕ? ਸਾਡੇ ਨਾਲ ਤਾਂ ਗਏ ਹੋਣੇ ਨਾ। ਪਰਾਸ਼ਰ ਲੇਕ ਜਦੋਂ ਗਏ ਨਾ, ਉੱਥੇ ਇੱਕ ਪਰਾਸ਼ਰ ਰਿਸ਼ੀ ਹੋਏ ਜਿਨ੍ਹਾਂ ਨੇ ਬੜੀ ਭਗਤੀ ਕੀਤੀ। ਉੱਥੇ ਉਹਨਾਂ ਦਾ ਮੰਦਿਰ ਹੈ, ਯਾਨੀ ਜਿੱਥੇ ਬਹਿ ਕੇ ਉਹਨਾਂ ਤਪ ਕੀਤਾ ਸੀ। ਉੱਥੇ ਇੱਕ ਲੇਕ ਬਣੀ ਹੋਈ ਹੈ, ਛੋਟਾ ਜਿਹਾ ਝੀਲ ਹੈ। ਹੁਣ ਜਦੋਂ ਤੁਸੀਂ ਪਰਾਸ਼ਰ ਲੇਕ ਮੰਦਿਰ ਦੇ ਸਾਹਮਣੇ ਖੜਦੇ ਹੋ ਨਾ, ਖੱਬੇ ਪਾਸੇ ਦੇਖਦੇ ਹੋ, ਯਾਨੀ ਇੱਧਰ ਮੰਦਿਰ ਹੈ, ਸਾਹਮਣੇ ਝੀਲ ਹੈ, ਖੱਬੇ ਪਾਸੇ ਦੇਖਦੇ ਹੋ ਤਾਂ ਬੜਾ ਉੱਚਾ ਪਹਾੜ ਹੈ, ਲੈਫਟ ਸਾਈਡ ਬੜਾ ਉੱਚਾ ਪਹਾੜ ਹੈ। ਮਾਸਟਰ ਜੀ ਤੁਸੀਂ ਵੀ ਗਏ ਹੋਣੇ ਨਾ, ਬੜਾ ਉੱਚਾ। ਉੱਥੇ ਖੜ ਕੇ ਦੇਖੋਗੇ ਬੜਾ ਉੱਚਾ ਪਹਾੜ, ਔਰ ਦੇਖਣ ਨੂੰ ਲੱਗਦਾ ਲੈ ਵੀ ਬੜਾ ਉੱਚਾ ਹੈ, ਚੜ੍ਹਨਾ ਔਖਾ ਹੈ। ਪਰ ਅਸੀਂ ਖੜੇ ਖੜੇ ਨਾ, ਜਿੰਨੇ ਕਿ ਸਾਡੇ 30-40 ਜਣੇ ਸੀਗੇ ਨਾਲ, ਜਿੰਨੇ ਵੀ ਜੀਵ ਗਏ ਸੀ, ਅਸੀਂ ਕਿਹਾ ਚਲੋ ਬਈ ਇੱਥੋਂ ਖੜੇ ਨਾ ਦੌੜ ਕੇ ਪਹਾੜ ਚੜ੍ਹਨਾ ਹੈ, ਦੇਖਣਾ ਕਿੰਨੇ ਮਿੰਟਾਂ ਚੜ੍ਹਦੇ ਆ। ਅਸੀਂ ਟਾਈਮ ਲਾਇਆ ਕਿੰਨਾ, ਅਸੀਂ ਟਾਈਮ ਆਪਣੀ ਘੜੀ ਤੇ ਸੈੱਟ ਕੀਤਾ, ਸਟਾਪ ਵਾਚ ਲਗਾਈ ਕਿ ਅੱਧੇ ਘੰਟੇ ਦਾ ਟਾਈਮ ਲੈਣਾ, ਅੱਧੇ ਘੰਟੇ ਤੋਂ 45 ਮਿੰਟ 'ਚ ਕੋਸ਼ਿਸ਼ ਕਰਨੀ ਹੈ। ਪਹਾੜ ਬਹੁਤ ਉੱਚਾ ਲੱਗਦਾ ਦੇਖਣ ਨੂੰ, ਪਰ ਜਦੋਂ ਉੱਥੋਂ ਦੌੜ ਸ਼ੁਰੂ ਕੀਤੀ ਨਾ, ਤਾਂ ਇਹ ਮਜ਼ਾਕ ਦੀ ਗੱਲ ਨਹੀਂ ਹੈ, ਜਦੋਂ ਦੌੜ ਸ਼ੁਰੂ ਕੀਤੀ ਤਾਂ 15 ਮਿੰਟਾਂ 'ਚ ਅਸੀਂ ਸਿਖਰ ਤੇ ਪਹੁੰਚ ਗਏ ਸੀ। ਅਸੀਂ ਕਿਹਾ ਕਮਾਲ ਦੀ ਗੱਲ ਦੇਖੋ, ਉੱਥੇ ਖੜ ਕੇ ਦੇਖਣ ਨੂੰ ਲੱਗਦਾ ਬੜਾ ਔਖਾ ਹੈ, ਉੱਚਾ ਹੈ, ਪਰ ਜਦੋਂ ਸ਼ੁਰੂ ਕਰ ਦਿੱਤਾ ਤਾਂ ਬੜਾ ਸੌਖਾ ਲੱਗਿਆ, ਇਹ ਤਾਂ ਕੰਮ ਹੀ ਬੜਾ ਸੌਖਾ ਸੀ ਇਹ। ਔਰ ਉੱਪਰ ਖੜ ਕੇ ਥੱਲੇ ਦੇਖਿਆ, ਉਹ ਨਿੱਕੀ ਜਿਹੀ ਝੀਲ ਲੱਗਦੀ ਹੈ। ਜਰਾ ਹੁਣ ਸਮਝਣਾ ਸਾਰਿਆਂ ਨੇ ਕਿ ਕਈ ਵਾਰਾਂ ਕੀ ਹੁੰਦਾ, ਜੇ ਪਹਿਲੇ ਹੀ ਅਸੀਂ ਮੰਨ ਲਈਏ ਤਾਂ ਕਈ ਉੱਥੇ ਇਦਾਂ ਦੇ ਵੀ ਸੀਗੇ, ਨਹੀਂ ਬੜਾ ਔਖਾ ਹੈ, ਸਾਡੇ ਤੋਂ ਨਹੀਂ ਚੜ੍ਹ ਹੋਣਾ, ਉਹ ਗਏ ਹੀ ਨਹੀਂ, ਉਹ ਬੈਠੇ ਰਹੇ ਉੱਥੇ। ਕਿਉਂਕਿ ਜਦੋਂ ਪਹਿਲੇ ਹੀ ਮੰਨ ਲਿਆ ਮੈਂ ਨਹੀਂ ਕਰ ਸਕਦਾ, ਤਾਂ ਫੇਰ ਕਦੀ ਕਹਿ ਦਿਓ, ਹੋਣਾ ਹੀ ਨਹੀਂ ਹੈ। ਜੇ ਅੱਜ ਤੁਹਾਡੇ ਜੀਵਨ 'ਚ ਕੋਈ ਦੁੱਖ ਹੈ, ਪੀੜਾ ਹੈ ਨਾ, ਜੇ ਪਹਿਲੇ ਹੀ ਮੰਨ ਲਿਆ ਕਿ ਹਾਏ ਇਹ ਪਤਾ ਨਹੀਂ ਦੁੱਖ ਦੂਰ ਹੋਣਾ ਜਾਂ ਨਹੀਂ ਹੋਣਾ, ਤਾਂ ਫਿਰ ਉਹ ਹੋਣਾ ਹੀ ਨਹੀਂ, ਉੱਥੇ ਰੁਕ ਜਾਣਾ ਉਹ। ਤਾਂ ਜੇ ਅੱਜ ਹੀ ਅਸੀਂ ਮੰਨ ਲਿਆ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ, ਕਿ ਮੇਰੇ ਹਰ ਦੁੱਖ ਦਾ ਹੱਲ ਹੋਏਗਾ, ਮੇਰੀ ਹਰ ਮੁਸੀਬਤ ਦੂਰ, ਕਿਉਂਕਿ ਮੇਰਾ ਮਾਲਿਕ ਮੇਰੇ ਨਾਲ ਹੈ। ਉਹ ਕੋਸ਼ਿਸ਼ ਕਰਕੇ ਤਾਂ ਦੇਖੋ। ਬੋਲੋ, ਸਮਝਦੇ ਹੋ ਕਿ ਨਹੀਂ? ਨਿਰਾਸ਼ ਹੋ ਕੇ ਵੀ ਤਾਂ ਬੈਠੇ ਹੀ ਆ, ਇੱਕ ਵਾਰ ਕੋਸ਼ਿਸ਼ ਕਰਕੇ ਦੇਖ ਲਈਏ, ਫਿਰ ਪਤਾ ਲੱਗੇਗਾ ਨਾ। ਜੇ ਬੰਦਾ ਕਹੇ ਵਿਸ਼ਵਾਸ ਨਾਲ ਕੀ ਹੁੰਦਾ, ਭਾਈ ਅੱਜ ਤੱਕ ਨਹੀਂ ਕੀਤਾ ਤਾਂ ਜੋ ਹੋਇਆ ਤੇਰੇ ਨਾਲ ਹੋਇਆ, ਹੁਣ ਇੱਕ ਵਾਰ ਕਰਕੇ ਦੇਖ ਲੈ, ਫਿਰ ਦੇਖ ਕੀ ਹੁੰਦਾ ਹੈ। ਫਰਕ ਤਾਂ ਉਦੋਂ ਪਤਾ ਲੱਗਦਾ ਜਦੋਂ ਬੰਦਾ ਕਿਸੇ ਚੀਜ਼ ਨੂੰ ਅਜਮਾ ਕੇ ਦੇਖਦਾ ਹੈ, ਫਿਰ ਆਪਣੇ ਆਪ ਫੀਲ ਹੋਏਗਾ। ਇਸ ਲਈ ਬਹੁਤ ਇਦਾਂ ਦੀਆਂ ਘਟਨਾਵਾਂ ਹੈ, ਬਹੁਤ ਇਦਾਂ ਦੀਆਂ ਚੀਜ਼ਾਂ ਹੈ ਕਿ ਜਦੋਂ ਇਨਸਾਨ ਪ੍ਰੇਮ ਨਾਲ, ਵਿਸ਼ਵਾਸ ਨਾਲ ਸਤਸੰਗ 'ਚ ਆ ਕੇ ਬੈਠਾ, ਤਾਂ ਸਤਸੰਗ 'ਚ ਬੈਠਣ ਦੇ ਨਾਲ ਹੀ ਬਾਅਦ ਵਿੱਚ ਉਹਨਾਂ ਫੀਲ ਕੀਤਾ ਕਿ ਮੇਰੇ ਕਈ ਦੁੱਖ ਤਾਂ ਉਦਾਂ ਹੀ ਦੂਰ ਹੋ ਗਏ, ਮੇਰੇ ਤੇ ਉਦਾਂ ਹੀ ਰਹਿਮਤਾਂ ਹੋ ਗਈਆਂ। ਅਸੀਂ ਕਈ ਇਦਾਂ ਦੀਆਂ ਮਿਸਾਲਾਂ ਦੇ ਵੀ ਸਕਦੇ ਹਾਂ ਜਾਂ ਦੱਸੀ ਦੀਆਂ ਵੀ ਹੈ ਕਿ ਕਈਆਂ ਦੇ ਪੇਟ 'ਚ ਗੱਠ ਸੀਗੀ। ਇੱਕ ਜੀਵ ਨਾ ਸਾਲਾਨਾ 11ਵੀਂ ਪਿੱਛੇ 27 ਮਾਰਚ ਨੂੰ ਗਈ, ਇੰਗਲੈਂਡ ਤੋਂ ਆਇਆ ਜੀਵ, ਬਲਵਿੰਦਰ ਉਹਦਾ ਨਾਮ ਸੀ, ਸਾਲਾਨਾ 11ਵੀਂ ਤੇ ਸਪੈਸ਼ਲ ਆਇਆ। ਉਹ ਆਇਆ 11ਵੀਂ ਤੇ, ਸਾਲਾਨਾ 11ਵੀਂ ਸਤਸੰਗ ਸੁਣਿਆ ਔਰ ਉਸ ਤੋਂ ਬਾਅਦ ਉਹ ਜਦੋਂ ਵਾਪਸ ਗਿਆ ਨਾ ਇੰਗਲੈਂਡ ਜਾ ਕੇ ਉਹਨਾਂ ਸਨੀ ਨੂੰ ਫੋਨ ਕੀਤਾ, ਕਹਿੰਦਾ ਮੈਂ ਇੱਕ ਗੱਲ ਤਾਂ, ਕਿਉਂਕਿ ਅਗਲੇ ਦਿਨ ਹੀ, ਇੱਕ ਦੋ ਦਿਨਾਂ ਬਾਅਦ ਉਹਦੀ ਫਲਾਈਟ ਸੀ, ਇਸ ਲਈ ਉਹ 27 ਨੂੰ ਸ਼ਾਮ ਨੂੰ ਹੀ ਚਲਾ ਗਿਆ ਇਜਾਜ਼ਤ ਲੈ ਕੇ ਕਿ ਅਗਲੇ ਦਿਨ ਮੈਂ ਸ਼ਾਇਦ ਜਾਣਾ ਆ। ਇੰਗਲੈਂਡ ਜਾ ਕੇ ਉਹਨਾਂ ਫੋਨ ਕੀਤਾ ਸਨੀ ਨੂੰ ਕਿ ਸਨੀ ਵੀਰੇ, ਮਾਲਕਾਂ ਨੂੰ ਦੱਸ ਦੇਈਂ ਕਿ ਮੇਰੇ ਨਾ ਪੇਟ 'ਚ ਗੱਟੀ ਸੀ, ਮੇਰੇ ਤੋਂ ਬੈਠ ਨਹੀਂ ਹੁੰਦਾ ਸੀ, ਮੈਂ ਜ਼ਮੀਨ ਤੇ ਬੈਠ ਹੀ ਨਹੀਂ ਸਕਦਾ ਸੀ, ਪਰ ਮਾਲਕਾਂ ਦੇ ਸਤਸੰਗ 'ਚ ਬੈਠਾ ਤਾਂ ਸਤਸੰਗ 'ਚ ਹੀ ਮਾਲਕਾਂ ਨੇ ਕਿਹਾ ਕਿ ਕਹਿ ਦਿਓ ਮੇਰੇ ਸਾਰੇ ਦੁੱਖ ਦੂਰ, ਮੇਰੇ ਸਾਰੇ ਦੁੱਖ ਦੂਰ। ਕਹਿੰਦਾ ਮੈਂ ਤਾਂ ਆ ਕੇ ਆਪਰੇਸ਼ਨ ਕਰਾਉਣਾ ਸੀ, ਸ਼ਾਇਦ ਡਾਕਟਰਾਂ ਕੋਲ ਟਾਈਮ ਵੀ ਲਿਆ ਸੀ, ਪਰ ਮੈਂ ਜਦੋਂ ਇੱਥੇ ਆ ਕੇ ਦੇਖਿਆ ਤਾਂ ਮੇਰੀ ਉਹ ਗੱਟੀ ਹੈ ਨਹੀਂ, ਖਤਮ ਹੋ ਗਈ, ਮੈਂ ਠੀਕ ਹਾਂ। ਕਹਿੰਦਾ ਹੁਣ ਹੈ ਹੀ ਨਹੀਂ ਪ੍ਰੋਬਲਮ। ਕਹਿੰਦਾ ਮੈਂ ਹੈਰਾਨ ਸੀ ਕਿ ਇੰਨੀ ਦੇਰ ਬੈਠ ਕਿੱਦਾਂ ਗਿਆ ਉੱਥੇ। ਸੋ ਦੱਸਣਾ ਕੀ ਚਾਹੁੰਦੇ ਆ ਤੁਹਾਨੂੰ ਕਿ ਅਗਰ ਕੋਈ ਦੁੱਖ, ਕੋਈ ਪ੍ਰੋਬਲਮ, ਕੋਈ ਪਰੇਸ਼ਾਨੀ ਹੈ ਨਾ, ਅਗਰ ਇਨਸਾਨ ਵਿਸ਼ਵਾਸ ਰੱਖੇ ਤਾਂ ਅਸੀਂ ਕਈ ਵਾਰ ਕਹੀਦਾ ਹੈ ਕਿ ਜਿਹੜਾ ਪ੍ਰਮਾਤਮਾ, ਜਿਹੜਾ ਪ੍ਰਭੂ ਸਾਨੂੰ ਬਣਾ ਸਕਦਾ ਹੈ, ਉਹ ਸਾਡੇ ਅੰਦਰ ਕੋਈ ਵਿਗਾੜ ਆ ਜਾਵੇ, ਸਾਡੇ ਅੰਦਰ ਕੋਈ ਪ੍ਰੋਬਲਮ ਆ ਜਾਵੇ, ਉਹਨੂੰ ਠੀਕ ਵੀ ਉਹ ਕਰ ਸਕਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਨਹੀਂ ਤਾਂ ਆਪ ਸੋਚ ਕੇ ਦੇਖੋ ਕਿ ਮੈਨੂੰ ਬਣਾਇਆ ਕਿਹਨਾਂ ਹੈ। ਅੱਜ ਬੰਦਾ ਕਹਿੰਦਾ ਜੀ ਡਾਕਟਰ ਆ ਕਹਿੰਦੇ, ਸਾਇੰਸ ਆ ਕਹਿੰਦੀ, ਠੀਕ ਹੈ, ਸਾਇੰਸ ਜੋ ਕਹਿ ਰਹੀ ਹੈ ਆਪਣੀ ਸਮਝ ਨਾਲ ਕਹਿ ਰਹੀ ਹੈ, ਪਰ ਉਹਦੀ ਰਹਿਮਤ ਨੂੰ ਤਾਂ ਕੋਈ ਸਮਝ ਸਕਦਾ ਹੀ ਨਹੀਂ ਹੈ। ਕਿਉਂਕਿ ਕਹਿੰਦੇ ਨਾ, ਤੂੰ ਸਮਰੱਥ ਵੱਡਾ, ਮੇਰੀ ਮਤ ਥੋੜੀ ਰਾਮ। ਉਹਦੀ ਰਹਿਮਤ ਨੂੰ ਸਮਝਣਾ ਇਹ ਬੁੱਧੀ ਦਾ ਕੰਮ ਨਹੀਂ ਹੈ। ਉਹਦੀ ਰਹਿਮਤ ਤਾਂ ਉੱਥੇ ਵੀ ਕੰਮ ਕਰਦੀ ਜਿੱਥੇ ਬੰਦਾ ਸੋਚ ਹੀ ਨਹੀਂ ਸਕਦਾ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਲਈ ਜਰਾ ਸੋਚ ਕੇ ਦੇਖੋ। ਨਹੀਂ ਤਾਂ ਇੱਕ ਜਰਾ ਹੁਣ ਗੌਰ ਕਰਨਾ, ਨਹੀਂ ਤਾਂ ਅਸੀਂ ਕਹਾਂਗੇ ਕਿ ਇੱਕ ਚੀਜ਼ ਤੇ ਕਦੀ ਆਪ ਹੀ ਵਿਚਾਰ ਕਰਕੇ ਦੇਖਿਓ ਤੁਸੀਂ ਕਿ ਮੈਨੂੰ ਬਣਾਇਆ ਕਿਸ ਨੇ। ਜਦੋਂ ਮਾਂ ਦੇ ਗਰਭ 'ਚ ਹੁੰਦਾ, ਉੱਥੇ ਕੌਣ ਮੈਨੂੰ ਬਣਾਉਂਦਾ ਹੈ? ਇੱਕੋ ਹੀ ਤਾਕਤ ਹੈ ਨਾ ਜਿਹੜੀ ਉੱਥੇ ਮੈਨੂੰ ਬਣਾ ਸਕਦੀ ਹੈ, ਜਿਹੜੀ ਹਰ ਚੀਜ਼ ਵਿੱਚ ਪੈਦਾ ਕਰ ਸਕਦੀ ਹੈ। ਹਾਰਟ ਉਹਨੇ ਬਣਾਇਆ, ਅੱਖਾਂ, ਇਸ ਮੇਰੀ ਪੂਰੀ ਬਾਡੀ ਦਾ ਹਰ ਪਾਰਟ ਉਹਨੇ ਬਣਾਇਆ ਹੈ। ਤਾਂ ਜਿਹੜਾ ਬਣਾਉਣ ਵਾਲਾ, ਜੇ ਬਾਡੀ ਦੇ ਕਿਸੇ ਪਾਰਟ 'ਚ ਮਾੜੀ ਮੋਟੀ ਪ੍ਰੋਬਲਮ ਆ ਜਾਵੇ, ਠੀਕ ਵੀ ਉਹਨੂੰ ਕਰ ਸਕਦਾ। ਬਸ ਥੋੜਾ ਵਿਸ਼ਵਾਸ ਚਾਹੀਦਾ ਹੈ, ਥੋੜਾ ਆਪਣੇ ਆਪ ਦੇ ਅੰਦਰ। ਔਰ ਫਿਰ ਨਾਲ ਨਾਲ ਇਹ ਵੀ ਕਵਾਂਗੇ ਕਿ ਬੰਦਾ ਕਵੇ ਮੇਰੇ ਅੰਦਰ ਆਹ ਪ੍ਰੋਬਲਮ ਹੈ, ਮੈਨੂੰ ਵਿਸ਼ਵਾਸ ਹੈ ਠੀਕ ਹੋ ਜਾਣਾ, ਪਰ ਕਰੀ ਬੁਰਾਈ ਜਾਵੇ। ਇਹ ਵੀ ਗੱਲ ਯਾਦ ਰੱਖਣਾ, ਕਿਉਂਕਿ ਉਹਦੀ ਰਹਿਮਤ ਲੈਣ ਵਾਸਤੇ ਆਪਣੇ ਆਪ ਨੂੰ ਥੋੜਾ ਉਹਦੇ ਨਿਯਮਾਂ ਤੇ ਵੀ ਚਲਾਉਣਾ ਪੈਂਦਾ। ਜਿੱਦਾਂ ਡਾਕਟਰ ਕਹਿੰਦਾ ਨਾ, ਦਵਾਈ ਵੀ ਖਾ, ਨਾਲ ਨਾਲ ਪਰਹੇਜ਼ ਵੀ ਕਰ। ਬੋਲੋ, ਸਮਝਦੇ ਹੋ ਕਿ ਨਹੀਂ? ਵਿਸ਼ਵਾਸ ਤਾਂ ਕਰਨਾ ਹੀ ਆ, ਨਾਲ ਨਾਲ ਗਾਲੀ ਗਲੋਚ ਕਰਨਾ, ਝਗੜੇ ਕਰਨੇ, ਨਫ਼ਰਤ ਕਰਨੀ, ਇਹ ਵੀ ਬੰਦ ਕਰਨੀ ਪੈਣੀ ਹੈ, ਕਿਉਂਕਿ ਉਹਦੀਆਂ ਰਹਿਮਤਾਂ ਨੂੰ ਕਿੱਦਾਂ ਹਾਸਲ ਕਰ ਸਕਦੇ ਆ? ਇਹ ਜ਼ਰਾ ਸਮਝਣਾ ਸਾਰਿਆਂ ਨੇ ਕਿ ਬੰਦਾ ਕਹਿੰਦਾ ਮੇਰੇ ਮਾਲਿਕ ਮੇਰੇ ਤੇ ਰਹਿਮਤ ਕਰ, ਰੱਬ ਕਹਿੰਦਾ ਮੈਂ ਤਾਂ ਰਹਿਮਤ ਕਰਨ ਨੂੰ ਤਿਆਰ ਹਾਂ, ਕੀ ਤੂੰ ਰਹਿਮਤ ਲੈਣ ਵਾਸਤੇ ਤਿਆਰ? ਜਿੱਦਾਂ ਹੁਣ ਸੋਚੋ ਕਿ ਤੁਹਾਡੇ ਕੋਲ ਹੱਥ 'ਚ ਦੁੱਧ ਫੜਿਆ ਹੋਵੇ ਇੱਕ ਬਾਲਟੀ 'ਚ, ਤੁਸੀਂ ਬਰਤਨ 'ਚ ਪਾਣਾ ਤਾਂ ਪਹਿਲਾਂ ਦੇਖਦੇ ਹੋ ਬਰਤਨ ਸਾਫ਼ ਹੈ ਕਿ ਨਹੀਂ, ਫੇਰ ਹੀ ਪਾਉਂਦੇ ਹੋ ਨਾ। ਚਾਹੇ ਚਾਹ ਪਾਣੀ ਹੋਵੇ ਕੱਪ 'ਚ, ਚਾਹੇ ਪਾਣੀ ਪਾਣਾ ਹੋਵੇ, ਕੋਈ ਸ਼ਰਬਤ ਪਾਣਾ ਹੋਵੇ, ਪਹਿਲਾਂ ਦੇਖਦੇ ਹੋ ਸਫਾਈ। ਇਸੇ ਤਰ੍ਹਾਂ ਰੱਬ ਦੀ ਰਹਿਮਤ ਵੀ ਤਿਆਰ ਹੈ, ਬਸ ਥੋੜਾ ਜਿਹਾ ਆਪਣੇ ਆਪ ਨੂੰ ਕਰੋ ਕਿ ਅੱਜ ਤੋਂ ਮੈਂ ਨਫ਼ਰਤ ਨਹੀਂ ਕਰਨੀ, ਮੈਂ ਆਪਣੇ ਮਾਲਿਕ ਨਾਲ, ਉਹਦੀ ਬਣਾਈ ਕੁਦਰਤ ਨਾਲ ਕੀ ਕਰਨਾ ਹੈ? ਪਿਆਰ ਕਰਨਾ ਹੈ। ਅੱਜ ਤੋਂ ਮੈਂ ਸ਼ੰਕਾ ਨਹੀਂ ਕਰਨੀ, ਅੱਜ ਤੋਂ ਮੈਂ ਆਪਣੇ ਮਾਲਿਕ ਤੇ ਵਿਸ਼ਵਾਸ ਕਰਨਾ ਹੈ ਕਿ ਹਰ ਜਗ੍ਹਾ ਮੇਰਾ ਮਾਲਿਕ ਮੇਰੇ। ਬੋਲੋ, ਸਮਝਦੇ ਹੋ ਕਿ ਨਹੀਂ? ਅੱਜ ਤੋਂ ਮੈਂ ਯਕੀਨ ਕਰਨਾ ਹੈ, ਕਿਉਂਕਿ ਤੁਹਾਡੇ ਜੀਵਨ 'ਚ ਖੁਸ਼ੀਆਂ ਉਦੋਂ ਹੀ ਆਉਣਗੀਆਂ ਜਦੋਂ ਤੁਸੀਂ ਆਪਣੇ ਮਾਲਿਕ ਦੇ ਵਿਸ਼ਵਾਸ ਨਾਲ ਜੁੜ ਜਾਓਗੇ। ਫਿਰ ਕਵਾਂਗੇ, ਕਈ ਵਾਰ ਇਨਸਾਨ ਕੀ ਕਰਦੇ ਐ, ਹੱਥਾਂ 'ਚ ਨਾ ਤਰ੍ਹਾਂ ਤਰ੍ਹਾਂ ਨਗਾਂ ਵਾਲੀਆਂ ਅੰਗੂਠੀਆਂ ਪਾ ਲੈਂਦੇ ਕਿ ਸ਼ਾਇਦ ਖੁਸ਼ੀਆਂ ਆਉਣਗੀਆਂ। ਜਿੰਨਾ ਬੰਦਾ ਇਹ ਚੀਜ਼ਾਂ ਕਰਦਾ, ਉਨਾ ਹੀ ਵਹਿਮ ਭਰਮ ਵੱਧਦੇ, ਪਰੇਸ਼ਾਨੀਆਂ ਵੀ ਵੱਧਦੀਆਂ ਹੈ, ਕਿਉਂਕਿ ਜੋ ਰੱਬ ਦੀ ਰਹਿਮਤ ਨਹੀਂ ਕਰਨਾ, ਉਹਦੀ ਰਹਿਮਤ ਨਹੀਂ ਕਰਨਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਇਸ ਕਰਕੇ ਫਿਰ ਤੁਹਾਨੂੰ ਕਵਾਂਗੇ ਕਿ ਤੁਹਾਡੇ ਜੀਵਨ 'ਚ ਖੁਸ਼ੀ ਕਦੋਂ ਆਣੀ ਹੈ? ਜਦੋਂ ਤੁਹਾਡੇ ਅੰਦਰ ਵਿਸ਼ਵਾਸ ਪੈਦਾ ਹੋਏਗਾ ਕਿ ਮੈਨੂੰ ਆਪਣੇ ਮਾਲਿਕ ਤੇ, ਆਪਣੇ ਪਰਮਾਤਮਾ ਤੇ, ਆਪਣੇ ਜਨਮਦਾਤਾ ਤੇ ਪੂਰਾ। ਔਰ ਫਿਰ ਕਵਾਂਗੇ ਕਿ ਤੁਹਾਡੇ ਅੰਦਰ ਸੁਪਰ ਪਾਵਰ ਹੈ, ਤੁਹਾਡੇ ਅੰਦਰ ਸੁਪਰ ਸ਼ਕਤੀ ਹੈ, ਪਰ ਉਹਨੂੰ ਜਗਾਉਣ ਵਾਸਤੇ ਥੋੜੀ ਮਿਹਨਤ ਕਰਨੀ ਪੈਣੀ ਹੈ। ਇਸ ਲਈ ਟਾਈਮ ਕੱਢਿਆ ਕਰੋ ਸਵੇਰੇ ਸਵੇਰੇ। ਸ਼ੁਰੂਆਤ ਹੀ ਸਾਡੇ ਜੀਵਨ ਦੀ, ਸ਼ੁਰੂਆਤ ਹੀ ਸਾਡੇ ਜੀਵਨ ਦੀ ਪਰਮਾਤਮਾ ਦੇ ਨਾਮ ਤੋਂ ਹੋਣੀ ਚਾਹੀਦੀ, ਉਹਦੀ ਯਾਦ ਤੋਂ ਹੋਣੀ ਚਾਹੀਦੀ ਹੈ, ਉਹਦੇ ਸ਼ੁਕਰਾਨੇ ਤੋਂ ਹੋਣੀ ਚਾਹੀਦੀ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਔਰ ਇੱਥੇ ਇੱਕ ਗੱਲ ਫਿਰ ਕਵਾਂਗੇ ਤੁਹਾਨੂੰ ਕਿ ਤੁਸੀਂ ਜੇ ਸੋਚੋ ਕਿ ਲੈ ਵੀ ਧਿਆਨ ਕਰਨਾ ਤਾਂ ਰਿਸ਼ੀਆਂ ਮੁਨੀਆਂ ਦਾ ਜਾਂ ਸਾਧੂ ਸੰਤਾਂ ਦਾ ਕੰਮ ਹੈ, ਤਾਂ ਨਹੀਂ। ਅੱਜ ਤੁਸੀਂ ਕਿਸੇ ਵੀ ਬੜੇ ਤੋਂ ਬੜੇ ਆਦਮੀ ਦੀ ਗੱਲ ਪੜ੍ਹ ਕੇ ਦੇਖ ਲਓ, ਚਾਹੇ ਬੜੇ ਤੋਂ ਬੜੇ, ਉਹ ਕਹਿੰਦੇ ਸਾਡੇ ਜੀਵਨ ਦੀ ਸ਼ੁਰੂਆਤ ਹੀ ਮੈਡੀਟੇਸ਼ਨ ਤੋਂ ਹੁੰਦੀ ਹੈ। ਅਸੀਂ ਚਾਹੇ 10 ਮਿੰਟ ਬੈਠੀਏ, 15 ਮਿੰਟ ਬੈਠੀਏ, ਸ਼ੁਰੂਆਤ ਹੀ ਅਸੀਂ ਧਿਆਨ ਤੋਂ ਕਰਦੇ ਹਾਂ। ਐਡਾ ਵੱਡਾ ਨਾ ਬਿਜ਼ਨਸਮੈਨ ਐਲੋਨ ਮਸਕ, ਕਦੀ ਉਹਦੇ ਬਾਰੇ ਦੇਖ ਲਿਓ, ਕਹਿੰਦਾ ਮੈਡੀਟੇਸ਼ਨ ਮੈਂ ਜ਼ਰੂਰ ਕਰਦਾ ਹਾਂ, ਕਿਉਂਕਿ ਉਹਦੇ ਨਾਲ ਮੇਰਾ ਮਨ ਕੇਂਦਰਿਤ ਰਹਿੰਦਾ ਹੈ। ਕੇਂਦਰਿਤ ਮਤਲਬ ਇਕਾਗਰ ਰਹਿੰਦਾ ਹੈ। ਇਕਾਗਰ ਦਾ ਮਤਲਬ ਇੱਕ, ਕਿਉਂਕਿ ਇਕਾਗਰ ਦਾ ਮਤਲਬ ਕੀ ਹੁੰਦਾ? ਏਕ ਅਗਰ।
ਇਹਨੂੰ ਮਤਲਬ ਕਿ ਬੰਦਾ ਇਕਾਗਰ, ਯਾਨੀ ਇੱਕ ਦੇ ਉੱਪਰ ਪੂਰਾ ਧਿਆਨ ਰੱਖਣਾ, ਇੱਕ ਚੀਜ਼ ਤੇ। ਇਹ ਨਹੀਂ ਕਿ ਕੰਮ ਆਹ ਕਰ ਰਿਹਾ ਤਾਂ ਨਾਲ, ਜਿੱਦਾਂ ਹੁਣ ਅੱਜ ਕੱਲ੍ਹ ਬੰਦਾ ਖਾਂਦਾ ਰੋਟੀ ਹੁੰਦਾ, ਨਾਲ ਨਾਲ ਮੋਬਾਈਲ ਤੇ ਲੱਗਾ ਹੁੰਦਾ, ਉਹਦਾ ਧਿਆਨ ਨਾ ਰੋਟੀ ਦਾ ਸਵਾਦ ਆਉਂਦਾ ਤਾਂ ਨਾ ਹੀ ਉਹਨੂੰ ਜੀਵਨ ਦਾ ਸਵਾਦ ਆਉਂਦਾ ਹੈ। ਇਸ ਲਈ ਜਦੋਂ ਇੱਕ ਕੰਮ ਕਰੋ ਤਾਂ ਪੂਰੀ ਤਰ੍ਹਾਂ ਉਧਰ ਹੀ ਡੁੱਬ ਜਾਓ, ਫਿਰ ਸਫਲਤਾ ਮਿਲਦੀ ਹੈ। ਸਮਝ ਆ ਰਹੀ ਕਿ ਨਹੀਂ? ਇਸ ਕਰਕੇ ਮੈਡੀਟੇਸ਼ਨ ਕਰੋ। ਇਹਦੇ ਨਾਲ ਦੁਨਿਆਵੀ ਤੌਰ ਤੇ ਵੀ ਤੁਹਾਡੀ ਬੁੱਧੀ ਇੰਨੀ ਤੇਜ਼ ਹੋਏਗੀ ਕਿ ਤੁਹਾਨੂੰ ਹਰ ਮਸਲੇ ਦਾ ਹੱਲ ਮਿਲਣਾ ਸ਼ੁਰੂ ਹੋ ਜਾਏਗਾ, ਹਰ ਪ੍ਰੋਬਲਮ ਦਾ ਹੱਲ ਮਿਲਣਾ ਸ਼ੁਰੂ ਹੋ ਜਾਏਗਾ, ਔਰ ਰੂਹਾਨੀ ਤੌਰ ਤੇ ਵੀ ਤੁਸੀਂ ਆਪਣੀ ਉਹ ਆਨੰਦ ਦੀ ਮੰਜ਼ਿਲ ਦੇ ਨੇੜੇ ਹੁੰਦੇ ਚਲੇ ਜਾਓਗੇ। ਕਿਉਂਕਿ ਮਜ਼ਾ ਤਾਂ ਉਹੀ ਹੈ ਕਿ ਜ਼ਿੰਦਗੀ ਉਹੀ ਸਫਲ ਹੁੰਦੀ ਜਿਸ 'ਚ ਅਸੀਂ ਸੰਸਾਰ 'ਚ ਵੀ ਕਾਮਯਾਬ ਹੋਈਏ ਤਾਂ ਰੱਬ ਦੇ ਘਰ 'ਚ ਵੀ ਕਾਮਯਾਬ ਹੋਈਏ। ਔਰ ਇਹ ਚੀਜ਼ਾਂ ਕਿੱਦਾਂ ਹੁੰਦੀਆਂ ਹੈ? ਬਸ ਇਸੇ ਤਰ੍ਹਾਂ ਆਪਣੀ ਅੰਦਰ ਅੱਛਾਈ ਪੈਦਾ ਕਰੀਏ, ਔਰ ਜਿੱਦਾਂ ਦੱਸਿਆ, ਸੰਕਲਪ ਕਰੀਏ ਕਿ ਆਪਣੀਆਂ ਬੁਰਾਈਆਂ ਨੂੰ ਅਸੀਂ ਇੱਦਾਂ ਦੂਰ ਕਰਨਾ ਹੈ ਕਿ ਆਪਣੇ ਆਪ ਨਾਲ ਵਾਅਦਾ ਕਰਨਾ ਹੈ, ਔਰ ਫਿਰ ਨਾਲ ਇੱਕ ਦੂਜੇ ਨੂੰ ਦੱਸ ਵੀ ਦਿਓ ਥੋੜ੍ਹਾ ਜਿਹਾ ਕਿ ਹਾਂ ਵੀ ਆਹ ਚੀਜ਼ ਦਾ ਸੰਕਲਪ ਕੀਤਾ ਕਿ ਆਹ ਚੀਜ਼ ਮੈਂ ਇੰਨੇ ਮਹੀਨਿਆਂ 'ਚ ਛੱਡਣੀ ਹੈ, ਫਿਰ ਕਰਕੇ ਦਿਖਾਓ ਉਹਨੂੰ। ਸਮਝਦੇ ਹੋ ਕਿ ਨਹੀਂ? ਇਸ ਤਰ੍ਹਾਂ ਕਰਨ ਦੇ ਨਾਲ ਹੀ ਬੁਰਾਈਆਂ ਦੂਰ ਹੋਣਗੀਆਂ।